ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ 2027 ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਆਵੇਗੀ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਆਮ ਪਾਰਟੀ ਦੇ ਵੱਲੋਂ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਤੇ ਹੋਰਾਂ ਪਾਰਟੀਆਂ ਦੇ ਵੱਲੋਂ ਵੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਇੱਕ ਵਾਰ ਫਿਰ ਤੋਂ ਪੰਜਾਬ ਦੇ ਮੁੱਖ ਮੰਤਰੀ ਬਣਨਗੇ? ਕਿ ਉਹਨਾਂ ਦੇ ਰਹਿੰਦੇ ਪੰਜਾਬ ਦੇ ਵਿੱਚੋਂ 1.5 ਸਾਲ ਦੇ ਵਿੱਚ ਇਹੋ ਜਿਹਾ ਕਿਹੜਾ ਚਮਤਕਾਰ ਕਰਿਆ ਜਾਵੇਗਾ ਕਿ ਉਹ ਫਿਰ ਤੋਂ ਇੱਕ ਵਾਰ ਮੁੱਖ ਮੰਤਰੀ ਬਣ ਜਾਣਗੇ? ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਵੀ ਹਨ ਤੇ ਸੂਬਾ ਪ੍ਰਧਾਨ ਵੀ ਹਨ। ਉਹ ਕਹਿੰਦੇ ਹਨ ਕਿ ਅਸੀਂ ਇਕੱਲੇ ਮਾਲਵੇ ਖੇਤਰ ਵਿੱਚੋਂ ਹੀ 2027 ਦੇ ਵਿੱਚ ਆਪਣੀ ਸਰਕਾਰ ਬਣਾ ਲਵਾਂਗੇ, ਜਦ ਕਿ 59 ਸੀਟਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਮਤ ਦੇ ਲਈ ਚਾਹੀਦੀਆਂ ਹੁੰਦੀਆਂ ਹਨ। ਅਮਨ ਅਰੋੜਾ ਦੇ ਕੀਤੇ ਦਾਅਵੇ ਦੇ ਮੁਤਾਬਿਕ ਅਸੀਂ 59 ਸੀਟਾਂ ਜਾਂ ਫਿਰ ਇਸ ਤੋਂ ਵੀ ਵੱਧ ਸੀਟਾਂ ਇਕੱਲੇ ਮਾਲਵੇ ਦੇ ਖੇਤਰ ਵਿੱਚੋਂ ਹੀ ਲੈ ਲੈਣੀਆਂ ਹਨ। ਇਹ ਅਮਨ ਅਰੋੜਾ ਨੇ ਦਾਅਵਾ ਕੀਤਾ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸੀਟਾਂ ਸੱਚੀ ਮੁੱਚੀ ਲੈ ਲੈਣਗੇ ਜਾਂ ਅਜਿਹਾ ਸਭ ਕੁਝ ਹੋ ਸਕਦਾ ਹੈ ਜੋ ਅਮਨ ਅਰੋੜਾ ਕਹਿ ਰਹੇ ਹਨ? ਤੇ ਦੂਜੇ ਪਾਸੇ ਬਾਕੀ ਪਾਰਟੀਆਂ ਕਹਿੰਦੀਆਂ ਹਨ ਕਿ ਅਸੀਂ ਸੀਟਾਂ ਹੱਦ ਤੋਂ ਵੱਧ ਲੈ ਲੈਣੀਆਂ ਹਨ। ਵੱਖ-ਵੱਖ ਪਾਰਟੀਆਂ ਕਹਿੰਦੀਆਂ ਹਨ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਵੇਗੀ। ਅਸ਼ਵਾਨੀ ਸ਼ਰਮਾ, ਜਿਹੜੇ ਕਾਰਜਕਾਰੀ ਪ੍ਰਧਾਨ ਬੀਜੇਪੀ ਦੇ ਹਨ, ਕਹਿੰਦੇ ਇਸ ਵਾਰ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੋਵੇਗੀ। ਤੇ ਇੱਧਰ ਕਾਂਗਰਸ ਦੇ ਰਾਜਾ ਵੜਿੰਗ ਕਹਿੰਦੇ ਤੇ ਹੋਰ ਆਗੂ ਕਹਿੰਦੇ ਬਾਕੀ ਗੱਲਾਂ ਛੱਡੋ, ਇਸ ਵਾਰ ਕ੍ਰਾਂਤੀ ਆਵੇਗੀ, ਪੰਜਾਬ ਦੇ ਵਿੱਚ ਕਾਂਗਰਸ ਦੀ ਹੀ ਸਰਕਾਰ ਆਵੇਗੀ। ਦੇਖੋ ਜੀ, ਚਾਰ ਸਰਕਾਰਾਂ ਤਾਂ ਬਣਨ ਤੋਂ ਰਹੀਆਂ, ਬਣਨੀ ਤਾਂ ਕਿਸੇ ਇੱਕ ਪਾਰਟੀ ਦੀ ਸਰਕਾਰ। ਪਰ ਇਹ ਇੱਕ ਵੱਡਾ ਸਵਾਲ ਹੈ ਕਿ ਇਸ ਵਾਰ 2027 ਦੀਆਂ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਕੀ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਬਣਨਗੇ? ਅਸੀਂ ਤੁਹਾਨੂੰ ਵੀਡੀਓ ਵਿੱਚ ਪੂਰੀ ਸੱਚਾਈ ਦੱਸਾਂਗੇ ਤੇ ਪੂਰੀ ਜਾਣਕਾਰੀ ਦਵਾਂਗੇ, ਇਸ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ।
ਤਾਂ ਆਓ ਅੱਜ ਦੀ ਜਾਣਕਾਰੀ ਅਸੀਂ ਸਾਂਝੀ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਨਾਲ 100 ਕਿਸਮ ਦੇ ਵਪਾਰ ਜੁੜੇ ਹਨ, 100 ਗੱਲਾਂ ਜੁੜੀਆਂ ਹਨ, ਪਰ ਇੱਕ ਗੱਲ ਤਾਂ ਬਿਲਕੁਲ ਚਿੱਟੇ ਦਿਨ ਦੇ ਵਾਂਗੂ ਸਾਫ਼ ਹੈ ਕਿ ਜੇਕਰ ਭਗਵੰਤ ਮਾਨ ਆਪਣੀ ਪਾਰਟੀ ਨੂੰ ਛੱਡ ਦਿੰਦੇ ਹਨ ਤਾਂ ਆਮ ਪਾਰਟੀ ਬਿਲਕੁਲ ਜ਼ੀਰੋ ਹੈ। ਜਦ ਕਿ ਇਹ ਗੱਲਾਂ ਵੀ ਸੱਚੀਆਂ ਹਨ ਕਿ ਆਮ ਪਾਰਟੀ ਦਾ ਗ੍ਰਾਫ ਹੁਣ ਬਿਲਕੁਲ ਡਾਊਨ ਆ ਚੁੱਕਿਆ ਹੈ। ਪਰ 2022 ਦੇ ਵਿੱਚ ਲੋਕਾਂ ਨੇ ਵੋਟਾਂ ਕਿਸ ਮੰਤਰੀ ਦੇ ਮੂੰਹ ਨੂੰ ਪਾਈਆਂ ਸੀ? ਭਗਵੰਤ ਮਾਨ ਦੇ ਮੂੰਹ ਨੂੰ। ਪਰ ਜੇਕਰ ਭਗਵੰਤ ਮਾਨ ਆਪਣੀ ਪਾਰਟੀ ਤੋਂ ਪਰੇ ਹਟ ਜਾਂਦੇ ਹਨ ਤਾਂ ਆਮ ਪਾਰਟੀ ਬਿਲਕੁਲ ਜ਼ੀਰੋ ਹੋ ਜਾਂਦੀ ਹੈ। ਤੇ ਮੈਂ ਕਹਿੰਦਾ ਜੇਕਰ ਭਗਵੰਤ ਮਾਨ ਆਪਣੀ ਪਾਰਟੀ ਤੋਂ ਪਰੇ ਹਟ ਜਾਂਦੇ ਹਨ ਤਾਂ ਮਾਲਵੇ ਖੇਤਰ ਵਿੱਚੋਂ ਵੀ ਇਹਨਾਂ ਨੂੰ 10 ਤੋਂ 12 ਸੀਟਾਂ, ਮਤਲਬ ਇੱਕ ਦਰਜਨ ਵੀ ਸੀਟਾਂ ਦੀ ਨਹੀਂ ਆਵੇਗੀ। ਪਰ ਭਗਵੰਤ ਮਾਨ ਹੁਣ 1.5 ਸਾਲਾਂ ਦੇ ਵਿੱਚ ਇਹੋ ਜਿਹਾ ਕੀ ਕੁਝ ਕਰਦੇ ਹਨ, ਇਹ ਤਾਂ ਆਉਣ ਵਾਲਾ ਹੁਣ ਵਕਤ ਬਿਆਨ ਕਰੇਗਾ। ਪਰ ਅਕਾਲੀ ਕਹਿੰਦੇ ਹਨ ਕਿ ਸਾਡੀ ਸਰਕਾਰ ਇਸ ਵਾਰ ਪੰਜਾਬ ਦੇ ਵਿੱਚ ਪੱਕੀ ਬਣੇਗੀ, ਕਿਉਂਕਿ ਅਸੀਂ ਹੜ੍ਹਾਂ ਦੇ ਟਾਈਮ ਦੇ ਵਿੱਚ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਲੱਖਾਂ ਕਰੋੜਾਂ ਰੁਪਇਆ ਵੰਡ ਕੇ ਬਹੁਤ ਜ਼ਿਆਦਾ ਮਦਦ ਕੀਤੀ ਹੈ ਕਿ ਸਾਡੇ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਹਨ। ਇਸ ਲਈ ਪੰਜਾਬ ਦੇ ਵਿੱਚ ਹੁਣ ਸਾਡੀ ਸਰਕਾਰ ਪੱਕੀ ਆਵੇਗੀ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਬੀਜੇਪੀ ਦੇ ਨਾਲ ਗੱਠਜੋੜ ਹੋ ਗਿਆ ਤਾਂ ਮੈਨੂੰ ਲੱਗਦਾ ਕਿ ਮਜ਼ਬੂਤੀ ਤਾਂ ਪਾਰਟੀਆਂ ਦੇ ਵਿੱਚ ਜ਼ਰੂਰ ਆਵੇਗੀ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਬੀਜੇਪੀ ਦੇ ਨਾਲ ਗੱਠਜੋੜ ਹੋ ਗਿਆ ਤਾਂ ਮੈਨੂੰ ਲੱਗਦਾ ਕਿ ਮਜ਼ਬੂਤੀ ਤਾਂ ਜ਼ਰੂਰ ਆਵੇਗੀ। ਪਰ ਚੱਕਰ ਇਹ ਵੀ ਹੈਗਾ ਕਿ ਜੇਕਰ ਬੀਜੇਪੀ ਅਕਾਲੀ ਦਲ ਦੇ ਨਾਲ ਗੱਠਜੋੜ ਕਰੇਗੀ, ਕਿਉਂਕਿ ਪੰਜਾਬ 'ਚ ਕਈ ਅਕਾਲੀ ਦਲ ਪਾਰਟੀਆਂ ਬਣ ਚੁੱਕੀਆਂ ਹਨ, ਤਾਂ ਉਹ ਕਿਸ ਪਾਰਟੀ ਦੇ ਨਾਲ ਕਰੇਗੀ, ਇਸ ਗੱਲ ਦਾ ਹਜੇ ਕੁਝ ਵੀ ਨਹੀਂ ਪਤਾ। ਤੇ ਇਸ ਲਈ ਕਿਹਾ ਨਹੀਂ ਜਾ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ ਆਣਗੇ। ਤੇ ਦੂਜੇ ਪਾਸੇ ਜੇਕਰ ਕਾਂਗਰਸੀਆਂ ਦੀ ਗੱਲ ਕਰ ਲਓ ਤਾਂ 4-5 ਕਾਂਗਰਸੀ ਲੀਡਰ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ, ਜਿਸ ਕਰਕੇ ਆਪਣੀ ਹੀ ਪਾਰਟੀ ਨੂੰ ਉਹ ਆਪ ਹੀ ਦੱਬ ਦਿੰਦੇ ਹਨ, ਕਿਉਂਕਿ ਇੱਕ ਦੂਜੇ ਦਾ ਵਿਰੋਧ ਕਰਦੇ ਹਨ, ਜਿਸ ਕਰਕੇ ਕਾਂਗਰਸ ਪਾਰਟੀ ਨੂੰ ਹੁਣ ਹਾਰ ਦਾ ਮੂੰਹ ਦੇਖਣਾ ਪੈਂਦਾ ਹੈ। ਪਰ ਜੇਕਰ ਹੁਣ ਬਾਕੀ ਸਾਰੀ ਪਾਰਟੀਆਂ ਦੀ ਗੱਲ ਕਰੀਏ ਕਿ ਰਹਿੰਦੇ 1.5 ਸਾਲ ਦੇ ਵਿੱਚ ਜੇਕਰ ਇਹ ਕੁਝ ਬਹੁਤ ਵੱਡਾ ਕਰਦੀਆਂ ਹਨ, ਪਰ ਅਸੀਂ ਹਮੇਸ਼ਾ ਚਾਹੁੰਦੇ ਹਾਂ ਕਿ ਮੁਕਾਬਲਾ ਹੋਵੇ, ਪੂਰਾ ਜ਼ਬਰਦਸਤ ਹੋਵੇ ਤੇ ਉਸ ਮੁਕਾਬਲੇ ਦੇ ਵਿੱਚ ਉਸ ਲੀਡਰ ਦੀ, ਉਸ ਮੰਤਰੀ ਦੀ ਜਿੱਤ ਹੋਵੇ ਜੋ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਖੜ੍ਹੇ ਅਤੇ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਸਹਾਰਾ ਬਣੇ।
ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਕੀ ਮੁੜ ਤੋਂ ਦੁਬਾਰੇ ਭਗਵੰਤ ਮਾਨ ਮੁੱਖ ਮੰਤਰੀ ਬਣਨਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਅਜਿਹਾ ਕੀ ਚਮਤਕਾਰ ਕਰਦੇ ਹਨ। ਜੇਕਰ ਉਹ 1.5 ਸਾਲਾਂ ਦੇ ਵਿੱਚ ਲੋਕਾਂ ਨੂੰ ਖੁਸ਼ ਕਰ ਦਿੰਦੇ ਹਨ, ਜੋ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕਰ ਦਿੰਦੇ ਹਨ, ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਆਉਣ ਤੋਂ ਕੋਈ ਵੀ ਪਾਰਟੀ ਨਹੀਂ ਰੋਕ ਸਕਦੀ। ਬੇਸ਼ੱਕ ਵਿਰੋਧੀ ਪਾਰਟੀਆਂ ਦੇ ਵੱਲੋਂ ਭਗਵੰਤ ਮਾਨ ਦਾ ਵਿਰੋਧ ਕੀਤਾ ਜਾਂਦਾ ਹੈ, ਪਰ ਹਾਲੇ ਤੱਕ ਜੇਕਰ ਦੇਖਿਆ ਜਾਵੇ 70 ਤੋਂ 80% ਪੰਜਾਬ ਦੇ ਵਿੱਚ ਆਮ ਪਾਰਟੀ ਆਉਣ ਦੇ ਚਾਂਸ ਬਹੁਤ ਜ਼ਿਆਦਾ ਵਧੇ ਹੋਏ ਹਨ। ਤੇ ਹੁਣ ਬਾਕੀ ਸਮਾਂ ਆਉਣ ਵਾਲਾ ਦੱਸੇਗਾ ਕਿ ਕਿਸ ਦੀ ਸਰਕਾਰ ਪੰਜਾਬ ਦੇ ਵਿੱਚ ਬਣੇਗੀ। ਤੇ ਜੇਕਰ ਤੁਸੀਂ ਇੱਦਾਂ ਦੀ ਨਵੀਂ ਅਪਡੇਟ ਹਰ ਰੋਜ਼ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।